Uh, sir, I'm Jasgeet from Phase eleven S O E School of Government, and today I'm here just to speak few words about the Unity Day, which we are celebrating just on the one hundred fiftieth birthday of Sardar Vallabhbhai Patel. As we all know, he was a very noble man and he was also known as the Iron Man of India. So I want to give a few words on him. So as we all know, he was working on a very harsh topic, which was inequality. He was working on unity, as we all so just few words. I want to thank our government who is giving us very polite atmosphere, very peaceful atmosphere without any discrimination on colors, religions, and other bases. I want to thank our police team who is giving us security. I want to thank everyone here, even our teachers who is giving us very nice education and atmosphere. Our teachers are very cooperative and thank you. That's all I have for today.
A very good morning to everyone. Thank you for giving us this opportunity. We are the student of School of Eminence three B one. Thanks for giving us this opportunity. We have come here to celebrate the Unity Divas. Thank we are very thankful today that we have in, we are invited and very respected teachers which welcomed us. And I want to say something about Sardar Vallabhbhai Patel, a simple line. So, राष्ट्रीय एकता दिवस की हार्दिक शुभकामनाएं। अखंड भारत के अच्छा ठीक है, अखंड भारत के निर्माता लौह पुरुष सरदार वल्लभ भाई पटेल जी को शत शत नमन।
ਵਿੱਚ ਕਿੰਨੇ ਸਕੂਲ ਪਾਰਟਿਸਿਪੇਟ ਕਰ ਰਹੇ?
ਬੇਸਿਕਲੀ ਅੱਜ ਜਿਹੜਾ ਅਸੀਂ ਇਵੈਂਟ ਕਰ ਰਹੇ ਹਾਂ, ਅਸੀਂ ਇਹਨੂੰ ਕੋਲੈਬੋਰੇਸ਼ਨ ਵਿਦ ਪੁਲਿਸ ਕਰ ਰਹੇ ਹੈਗੇ ਹਾਂ। ਇਹਦੇ ਵਿੱਚ ਅਸੀਂ ਤਿੰਨ ਸਕੂਲਸ ਜਿਹੜੇ ਹੈਗੇ ਆ ਆਪਣੇ, School of Eminence three B one, School of Eminence Phase ਗਿਆਰਾਂ ਔਰ ਸਕੂਲ ਆਫ ਐਮੀਨੈਂਸ ਮੁੱਲਾਂਪੁਰ। ਅਸੀਂ ਉਹਨਾਂ ਤੋਂ ਕਰੀਬਨ ਸੌ ਦਾ ਬੱਚਾ, ਸੌ ਪਲੱਸ ਬੱਚਾ ਬੁਲਾਇਆ ਹੈਗਾ ਔਰ ਅਸੀਂ ਇਹਨਾਂ ਨੂੰ ਇੱਕ ਵਾਕਥੋਨ ਦੇ ਵਿੱਚ ਲੈ ਕੇ ਜਾ ਰਹੇ ਹਾਂ ਤਾਂ ਕਿ ਅਸੀਂ ਨੈਸ਼ਨਲ ਯੂਨਿਟੀ ਦਾ ਜਿਹੜਾ ਹੈਗਾ, ਰਨ ਫॉर ਯੂਨਿਟੀ the message ਹੈਗਾ, ਉਹ ਅਸੀਂ ਸਾਰਿਆਂ ਨੂੰ ਦੇ ਸਕੀਏ ਔਰ ਜੋ ਅਖੰਡਤਾ ਦੀ ਗੱਲ ਅਸੀਂ ਕਰਦੇ ਹੈਗੇ ਹਾਂ, ਯੂਨਿਟੀ ਦੀ ਗੱਲ ਕਰਦੇ ਹਾਂ, ਉਹ ਅਸੀਂ ਮੈਸੇਜ ਜਿਹੜਾ ਹੈਗਾ ਉਹ ਸਪਰੈਡ ਕਰ ਸਕੀਏ।
ਮੈਮ, ਕਿੱਥੋਂ ਸਟਾਰਟ ਹੋਣੀ ਹੈ ਤੇ ਕਿੱਥੇ ਜਾ ਕੇ ਜਿਹੜੇ ਵਾਪਸ ਖਤਮ ਹੋਣੀ ਹੈ?
ਅ, ਅਸੀਂ ਇਸ ਪੁਆਇੰਟ ਤੋਂ ਸਟਾਰਟ ਕਰਕੇ ਇਹਨਾਂ ਨੂੰ ਉਣਾਸੀ ਸੈਕਟਰ ਤੋਂ ਘੁਮਾ ਕੇ ਫਿਰ ਵਾਪਸ ਇੱਥੇ ਲੈ ਕੇ ਆਵਾਂਗੇ ਜੀ।
ਠੀਕ ਹੈ, thank you. ਤੇ ਜਿਹੜਾ ਯੂਨਿਟੀ ਆਫ ਰਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਤੁਸੀਂ ਲੈਵਲ ਤੇ ਇੱਕ?
ਜੀ ਨਹੀਂ, ਇਹ ਜਿਹੜਾ ਅੱਜ ਦਾ ਦਿਨ ਹੈਗਾ ਇਕੱਤੀ ਅਕਤੂਬਰ ਦਾ, ਸਰਦਾਰ ਸਰਦਾਰ ਵੱਲਭ ਭਾਈ ਪਟੇਲ ਅ, ਜੀ ਦੇ ਜਿਹੜਾ ਬਰਥ ਐਨੀਵਰਸਰੀ ਹੈ, ਉਹਦੇ ਡੇਢ ਸੌਵੇਂ ਉਹਨਾਂ ਦੇ ਸੰਦਰਭ ਦੇ ਵਿੱਚ ਮਨਾਇਆ ਜਾਂਦਾ ਹੈ ਜੀ। ਇਸ ਲਈ ਅਸੀਂ ਇੱਕ ਰਾਸ਼ਟਰੀ ਏਕਤਾ ਦਾ ਸੰਦੇਸ਼ ਦੇਣ ਲਈ ਸਾਰੇ ਸਕੂਲਸ ਦੇ ਜਿਹੜੇ ਬੱਚੇ ਹੈਗੇ ਇੱਥੇ ਬੁਲਾਏ ਗਏ ਸੀਗੇ, ਅਲੱਗ-ਅਲੱਗ ਸਕੂਲਾਂ ਦੇ। ਸਾਡੇ ਕੋਲ ਸਕੂਲ ਆਫ ਐਮੀਨੈਂਸ ਪਾਰਟਿਕੂਲਰਲੀ ਜਿਹੜੇ ਹੈਗੇ ਆ, ਇੱਕ ਜਿਹੜਾ ਸੰਦੇਸ਼ ਇਸ ਦਿਨ ਟਾਈਮ ਦੇ ਵਿੱਚ ਦੇਣ ਦੀ ਲੋੜ ਹੈ ਕਿ ਜਦੋਂ ਇੱਕ ਭਾਰਤ ਨੂੰ ਅਖੰਡਤਾ ਕਰ ਇਕੱਠਾ ਕਰਨ ਦੀ ਗੱਲ ਆਈ, ਅਲੱਗ-ਅਲੱਗ ਸਟੇਟ ਸੀਗੀਆਂ, ਅਲੱਗ-ਅਲੱਗ ਰਾਜੇ ਮਹਾਰਾਜਿਆਂ ਦੀਆਂ ਪ੍ਰਜਾ ਸੀਗੀਆਂ, ਤਾਂ ਸਰਦਾਰ ਵੱਲਭ ਭਾਈ ਪਟੇਲ ਨੇ ਇੱਕ ਬਹੁਤ ਅਹਿਮ ਰੋਲ ਨਿਭਾਇਆ ਸੀਗਾ ਕਿ ਭਾਰਤ ਨੂੰ ਇਕਮੁੱਠ ਕਰਨ ਦੇ ਵਿੱਚ। ਉਹੀ ਦਿਨ ਦੀ ਅੱਜ ਲੋੜ ਹੈ ਕਿ ਜਦੋਂ ਦੇਸ਼ ਇੱਕ ਅਲੱਗ-ਅਲੱਗ ਤਰ੍ਹਾਂ ਦੇ ਚੈਲੰਜ, ਭਾਵੇਂ ਉਹ ਅੱਤਵਾਦ ਨਕਸਲਵਾਦ ਦਾ ਹੋਵੇ, ਕੋਈ ਜਾਤ ਪਾਤ ਦਾ ਹੋਵੇ, ਧਾਰਮਿਕ ਕਿਸੇ ਤਰ੍ਹਾਂ ਦਾ ਹੋਵੇ, ਉਸ ਦੇ ਸੰਦਰਭ ਦੇ ਵਿੱਚ ਅੱਜ ਦੀ ਜਿਹੜੀ ਇੰਪੋਰਟੈਂਸ ਬਹੁਤ ਵੱਧ ਜਾਂਦੀ ਹੈ ਅੱਜ ਦੇ ਦਿਨ ਦੀ। ਜਿਹੜਾ ਆਪਣਾ ਦੁਸ਼ਮਣ ਮੁਲਕ ਹੈਗੇ ਆ, ਉਹ ਸਾਡੀਆਂ ਜਿਹੜੀਆਂ ਅਲੱਗ-ਅਲੱਗ ਕਮਜ਼ੋਰੀਆਂ ਹੁੰਦੀਆਂ, ਉਹਨਾਂ ਨੂੰ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕਰਦੇ ਤਾਂ ਕਿ ਅਨਰੈਸਟ ਕ੍ਰੀਏਟ ਕੀਤਾ ਜਾਵੇ। ਤਾਂ ਉਸ ਲਈ ਸਾਰਾ ਸਾਡਾ ਪੁਲਿਸ ਔਰ ਸਿਵਲ ਪ੍ਰਸ਼ਾਸਨ ਨੇ ਇੱਕ ਮੈਸੇਜ ਦੇਣ ਦੀ, ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈਗੀ ਹੈ ਕਿ ਅਖੰਡਤਾ ਜਿਹੜੀ ਹੈ ਔਰ ਏਕਤਾ ਹੈ, ਉਹ ਦੇਸ਼ ਦੇ ਲਈ ਕਿੰਨੀ ਸਾਡੇ ਲਈ ਜ਼ਰੂਰੀ ਹੈਗੀ ਹੈ ਜੀ।